ਸਾਡੀ ਨਾ ਫਾਈਨੈਂਸ਼ਲੀ ਥੋੜ੍ਹੀ ਜਿਹੀ ਪ੍ਰੋਬਲਮ ਆ ਕਿ ਅਸੀਂ ਸਕੂਲ ਵੀ ਜਾਂਦੇ ਹਾਂ ਔਰ ਦੁਕਾਨ ਤੇ ਵੀ ਆਪਣੇ ਪਾਪਾ ਨਾਲ ਕੰਮ ਕਰਵਾਉਂਦੇ ਹਾਂ। ਘਰੇ ਜਾ ਕੇ ਅਸੀਂ ਆਪਣਾ ਸਕੂਲ ਦਾ ਕੰਮ ਪਹਿਲਾਂ ਹੋਮਵਰਕ ਜਿਹੜਾ ਮਿਲਿਆ ਹੁੰਦਾ ਅਸੀਂ ਉਹ ਕਰਦੇ ਹਾਂ ਤੇ ਉਸ ਤੋਂ ਬਾਅਦ ਫਿਰ ਅਸੀਂ ਦੁਕਾਨ ਤੇ ਆਉਂਦੇ ਹਾਂ। ਮੇਰੇ ਮੰਮਾ ਪਾਪਾ ਸਵੇਰ ਦੇ ਦੁਕਾਨ ਤੇ ਲੱਗੇ ਹੁੰਦੇ ਕੰਮ ਕਰਨ ਵਾਸਤੇ ਤੇ ਫਿਰ ਅਸੀਂ ਮੰਮਾ ਨਾਲ ਆ ਕੇ ਹੈਲਪ ਕਰਾਉਂਦੇ ਹਾਂ। ਮੈਂ ਚਾਹ ਬਣਾਉਂਦੀ ਹਾਂ ਤੇ ਇਹ ਦੇ ਕੇ ਆਉਂਦੀ, ਕਈ ਵਾਰ ਇਹ ਚਾਹ ਬਣਾਉਂਦੀ ਤੇ ਮੈਂ ਦੇ ਕੇ ਆਉਂਦੀ ਹਾਂ। ਪਾਪਾ ਕਹਿੰਦੇ ਕਿ ਤੁਸੀਂ ਪਲੱਸ 2 ਕਰ ਲਓ, ਉਸ ਤੋਂ ਬਾਅਦ ਅਸੀਂ ਤੁਹਾਨੂੰ ਹਟਾ ਦਾਂਗੇ। ਤੇ ਮਤਲਬ ਕਿ ਅਸੀਂ ਚਾਹੁੰਦੇ ਹਾਂ ਕਿ ਅਸੀਂ ਪੜ੍ਹ ਲਈਏ ਤੇ ਪਰ ਫਾਈਨੈਂਸ਼ਲੀ ਥੋੜ੍ਹੀ ਜਿਹੀ ਪ੍ਰੋਬਲਮ ਆ। ਮੇਰਾ ਨਾਮ ਦਿਵਿਆ ਕੌਰ।
ਕਿਹੜੇ ਸਕੂਲ ਪੜ੍ਹਦੇ ਹੋ?
ਮੈਂ ਸ਼੍ਰੀ ਗੁਰੂ ਅਰਜਨ ਦੇਵ ਸੀਨੀਅਰ ਸੈਕੰਡਰੀ ਕੰਨਿਆ ਸਕੂਲ ਦੀ ਵਿਦਿਆਰਥਣ ਹਾਂ।
ਕਿੰਨੀ ਕਲਾਸ?
10th class.
ਤੇ ਬੇਟਾ, ਇੱਥੇ ਚਾਹ ਬਣਾਉਂਦੇ ਪਏ ਤੁਸੀਂ?
ਹਾਂਜੀ, ਮੇਰੇ ਪਾਪਾ ਦਾ ਕੰਮ ਆ, ਸ਼ਾਪ ਆ ਚਾਹ ਦੀ, ਤੇ ਅਸੀਂ ਪਹਿਲਾਂ ਸਵੇਰੇ ਉੱਠ ਕੇ ਘਰ ਦਾ ਕੰਮ ਕਰਦੇ ਹਾਂ, ਫਿਰ ਅਸੀਂ ਸਕੂਲ ਜਾਂਦੇ ਹਾਂ, ਫਿਰ ਉਸ ਤੋਂ ਬਾਅਦ ਸਕੂਲ ਦਾ ਕੰਮ ਕਰਕੇ ਜਦੋਂ ਸਕੂਲੋਂ ਆਉਂਦੇ ਹਾਂ, ਘਰੇ ਜਾ ਕੇ ਅਸੀਂ ਆਪਣਾ ਸਕੂਲ ਦਾ ਕੰਮ ਪਹਿਲਾਂ ਹੋਮਵਰਕ ਜਿਹੜਾ ਮਿਲਿਆ ਹੁੰਦਾ ਅਸੀਂ ਉਹ ਕਰਦੇ ਹਾਂ ਤੇ ਉਸ ਤੋਂ ਬਾਅਦ ਫਿਰ ਅਸੀਂ ਦੁਕਾਨ ਤੇ ਆਉਂਦੇ ਹਾਂ। ਮੇਰੇ ਮੰਮਾ ਪਾਪਾ ਸਵੇਰ ਦੇ ਦੁਕਾਨ ਤੇ ਲੱਗੇ ਹੁੰਦੇ ਕੰਮ ਕਰਨ ਵਾਸਤੇ ਤੇ ਫਿਰ ਅਸੀਂ ਮੰਮਾ ਨਾਲ ਆ ਕੇ ਹੈਲਪ ਕਰਾਉਂਦੇ ਹਾਂ।
ਬੇਟਾ, ਤੂੰ ਚਾਹ ਬਣਾਉਂਦੇ ਤੇ ਇਹ ਕੀ ਕਰਦੀ ਨਾਲ ਕਰ?
ਮੇਰੀ ਸਿਸਟਰ ਹੈ, ਮੈਂ ਚਾਹ ਬਣਾਉਂਦੀ ਹਾਂ ਤੇ ਇਹ ਦੇ ਕੇ ਆਉਂਦੀ, ਕਈ ਵਾਰ ਇਹ ਚਾਹ ਬਣਾਉਂਦੀ ਤੇ ਮੈਂ ਦੇ ਕੇ ਆਉਂਦੀ ਹਾਂ।
ਤੇ ਬੇਟਾ, ਕੀ ਗੱਲਬਾਤ ਹੈ? ਕਿਉਂ ਇੰਨਾ ਮਤਲਬ ਕਿ ਤੁਹਾਨੂੰ ਕੋਈ ਘਰ ਦੇ ਵਿੱਚ ਪ੍ਰੋਬਲਮ ਹੈ?
ਹਾਂਜੀ, ਸਾਡੀ ਨਾ ਫਾਈਨੈਂਸ਼ਲੀ ਥੋੜ੍ਹੀ ਜਿਹੀ ਪ੍ਰੋਬਲਮ ਆ ਕਿ ਅਸੀਂ ਸਕੂਲ ਵੀ ਜਾਂਦੇ ਹਾਂ ਔਰ ਦੁਕਾਨ ਤੇ ਵੀ ਆਪਣੇ ਪਾਪਾ ਨਾਲ ਕੰਮ ਕਰਵਾਉਂਦੇ ਹਾਂ ਤੇ ਫਾਈਨੈਂਸ਼ਲੀ ਪ੍ਰੋਬਲਮ ਦਾ ਕਰਕੇ ਪਾਪਾ ਕਹਿੰਦੇ ਕਿ ਤੁਸੀਂ ਪਲੱਸ 2 ਕਰ ਲਓ, ਉਸ ਤੋਂ ਬਾਅਦ ਅਸੀਂ ਤੁਹਾਨੂੰ ਹਟਾ ਦਾਂਗੇ। ਤੇ ਮਤਲਬ ਕਿ ਅਸੀਂ ਚਾਹੁੰਦੇ ਹਾਂ ਕਿ ਅਸੀਂ ਪੜ੍ਹ ਲਈਏ ਤੇ ਪਰ ਫਾਈਨੈਂਸ਼ਲੀ ਥੋੜ੍ਹੀ ਜਿਹੀ ਪ੍ਰੋਬਲਮ ਆ।
ਤੁਸੀਂ ਚਾਹੁੰਦੇ ਪੜ੍ਹਨਾ ਅੱਗੇ ਹੋਰ?
ਹਾਂਜੀ।
ਤੇ ਤੁਹਾਡੀ ਭੈਣ ਦੀ ਮਦਦ ਕੀ ਹੋ ਜਾਵੇ ਤਾਂ ਫਿਰ?
ਹਾਂਜੀ, ਅਗਰ ਸਾਡੀ ਕੋਈ ਮਦਦ ਕਰ ਦੇਵੇ ਤੇ ਅਸੀਂ ਅੱਗੇ ਪੜ੍ਹ ਸਕਦੇ ਹਾਂ।
ਬੇਟਾ, ਕੀ ਨਾਂ ਤੇਰਾ?
ਮੇਰਾ ਨਾਮ ਅਮਨ ਕੌਰ ਆ।
ਕਿਹੜੇ ਸਕੂਲ?
ਮੈਂ ਸ਼੍ਰੀ ਗੁਰੂ ਅਰਜਨ ਦੇਵ ਸੀਨੀਅਰ ਸੈਕੰਡਰੀ ਕੰਨਿਆ ਸਕੂਲ।
ਕਿੰਨੀ ਕਲਾਸ?
11ਵੀਂ ਕਲਾਸ ਦੇ ਵਿੱਚ ਮੈਂ।
ਤੇ ਬੇਟਾ, ਇੱਥੇ ਤੂੰ ਵੇਖਣ ਚਾਹ ਦੇਣ ਜਾਂਦੀ ਪਈ ਸੀ?
ਹਾਂਜੀ, ਉਹ ਪਾਪਾ ਦੀ ਦੁਕਾਨ ਆ ਚਾਹ ਦੀ ਤੇ ਫਿਰ ਨਾਲੇ ਫਾਈਨੈਂਸ਼ੀਅਲੀ ਪ੍ਰੋਬਲਮ ਆ ਤੇ ਫਿਰ ਸਾਨੂੰ ਵੀ ਕੰਮ ਕਰਨਾ ਪੈਂਦਾ ਨਾਲ।
ਤੇ ਬੇਟਾ, ਜੇ ਅਗਰ ਤੁਸੀਂ ਚਾਹ ਨੌਕਰ ਨਹੀਂ ਇੱਥੇ ਰੱਖ ਸਕਦੇ ਕਿ ਜਾਂ ਕੀ ਕਿਸ ਤਰ੍ਹਾਂ?
ਨਹੀਂ, ਫਿਰ ਫਾਈਨੈਂਸ਼ੀਅਲੀ ਪ੍ਰੋਬਲਮ ਆ ਤੇ ਫਿਰ ਸਾਡਾ ਖੁਦ ਦਾ ਵੀ ਹੈ ਖਰਚਾ।
ਬੇਟਾ, ਤੁਹਾਡਾ ਆਪਣਾ ਮਕਾਨ ਕਿ ਕਿਰਾਏ ਤੇ?
ਨਹੀਂ, ਸਾਡਾ ਕਿਰਾਏ ਤੇ ਮਕਾਨ ਹੈ।
ਤੇ ਤੁਸੀਂ ਸਵੇਰੇ ਸਕੂਲੇ ਜਾਂਦੀਆਂ ਜੋ?
ਹਾਂਜੀ।
ਤੇ ਮੁੜ ਕੇ ਘਰ ਕੰਮ ਕਰਦੀਆਂ ਘਰ ਦਾ?
ਹਾਂਜੀ, ਪਹਿਲਾਂ ਸਕੂਲ ਜਾਣ ਲੱਗੇ ਪਹਿਲਾਂ ਕੰਮ ਕਰਕੇ ਜਾਣਾ, ਫਿਰ ਘਰੇ ਆ ਕੇ ਫਿਰ ਕੰਮ ਕਰਨਾ।
ਤੇ ਫਿਰ ਦੁਕਾਨ ਤੇ ਵੀ ਆਉਂਦੇ ਜੋ?
ਹਾਂਜੀ, ਦੁਕਾਨ ਤੇ ਆ ਕੇ ਤੇ ਫਿਰ ਦੁਕਾਨ ਦਾ ਵੀ ਕੰਮ ਕਰਨਾ।
ਤੇ ਅਗਰ ਤੁਸੀਂ ਗਾਂਹ ਪੜ੍ਹਨਾ ਚਾਹੁੰਦੀਆਂ ਜੋ?
ਹਾਂਜੀ।
ਖੁਸ਼ੀ ਹੁੰਦੀ ਕਿ ਇਹ ਪੜ੍ਹ ਸਕਦੇ।
ਹਾਂਜੀ।